ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਪਿਛਲੇ ਦਿਨਾਂ ਤੋਂ ਲਗਾਤਾਰ ਪੈ ਰਹੇ ਮੀਂਹ ਨੇ ਪੰਜਾਬ ਵਿੱਚ ਕਹਿਰ ਮਚਾਇਆ ਹੋਇਆ। ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਕਾਰਨ ਪਿੰਡ ਤੇ ਸ਼ਹਿਰ ਪਾਣੀ ਵਿੱਚ ਡੁੱਬ ਗਏ ਹਨ, ਘਰ ਅ, ਡਿੱਗ ਗਏ ਹਨ, ਲੋਕ ਬੇਘਰ ਹੋ ਕੇ ਰਾਹਤ ਕੈਂਪਾਂ ਵਿੱਚ ਸ਼ਰਨ ਲੈਣ ਲਈ ਮਜਬੂਰ ਹਨ। ਕਿਸਾਨਾਂ ਦੀਆਂ ਖੜੀਆਂ ਫਸਲਾਂ ਪਾਣੀ ਹੇਠਾਂ ਆ ਜਾਣ ਨਾਲ ਭਾਰੀ ਆਰਥਿਕ ਨੁਕਸਾਨ ਹੋਇਆ। ਫਗਵਾੜਾ ਹਲਕਾ ਦੇ ਕਈ ਪਿੰਡ ਵੀ ਇਸ ਹੜ੍ਹ ਦੀ ਮਾਰ ਝੱਲ ਰਹੇ ਹਨ। ਪਿੰਡ ਮਹੇੜੂ ਵਿੱਚ ਪਾਣੀ ਆਉਣ ਨਾਲ ਲੋਕਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਇੰਚਾਰਜ ਹਰਨੂਰ ਸਿੰਘ ਹਾਰਜੀਮਾਨ, ਡਿਪਟੀ ਕਮਿਸ਼ਨਰ ਅਮਿਤ ਕੁਮਾਰ, ਏਡੀਸੀ ਅਕਸ਼ਿਤਾ ਗੁਪਤਾ ਅਤੇ ਐਸਡੀਐਮ ਜਸ਼ਨਜੀਤ ਸਿੰਘ ਨੇ ਫਗਵਾੜਾ ਵਿਖੇ ਨੁਕਸਾਨ ਦਾ ਜਾਇਜ਼ਾ ਲਿਆ। ਡਾਕਟਰ ਚੱਬੇਵਾਲ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਨੂੰ ਜਲਦੀ ਹੀ ਮੁਆਵਜ਼ਾ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਰਾਹਤ ਕਾਰਜ ਜੰਗੀ ਪੱਧਰ ਤੇ ਜਾਰੀ ਹਨ। ਇਸ ਮੌਕੇ ਸਾਡੇ ਸਹਿਯੋਗੀ ਨੇ ਹਲਕਾ ਇੰਚਾਰਜ ਹਰਨੂਰ ਸਿੰਘ ਹਾਰਜੀ ਮਾਨ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਮੁਸੀਬਤ ਵਿੱਚ ਘੇਰੇ ਲੋਕਾਂ ਲਈ ਰਾਸ਼ਨ, ਤਰਪਾਲਾਂ ਅਤੇ ਪਸ਼ੂਆਂ ਲਈ ਚਾਰਾ ਅਤੇ ਡਾਕਟਰੀ ਸਹਾਇਤਾ ਪਹੁੰਚਾਈਆਂ ਜਾ ਰਹੀਆਂ ਹਨ। ਇਸ ਦੌਰਾਨ ਡਿਪਟੀ ਕਮਿਸ਼ਨਰ ਨੇ ਕਿਹਾ ਹੈ ਕਿ ਨਵੇਂ ਇਲਾਕਿਆਂ ਦਾ ਜਾਇਜ਼ਾ ਲੈ ਕੇ ਲੋੜੀਂਦੀ ਸਹੂਲਤ ਤੁਰੰਤ ਮੁਹੱਈਆ ਕਰਵਾਈ ਜਾ ਰਹੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਅਹ ਦੇਖੋ, ਜਿਹੜੀ ਇਹ ਕੁਦਰਤੀ ਮਾਰ ਹੈ, ਇਹਦੇ ਵਿੱਚ ਅੱਜ ਪੰਜਾਬ ਮੇਰਾ ਖਿਆਲ ਚਾਰ ਦਹਾਕੇ ਵਿੱਚ ਸਭ ਤੋਂ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਬਹੁਤ ਨੁਕਸਾਨ ਹੋਇਆ। ਖਾਸ ਤੌਰ ਤੇ ਤਿੰਨ ਲੱਖ ਏਕੜ ਤੋਂ ਜ਼ਿਆਦਾ ਜਿਹੜੀ ਫਸਲ ਹੈ, ਉਹ ਤਬਾਹ ਹੋ ਚੁੱਕੀ ਹੈ।
ਔਰ ਪੰਜਾਬ ਸਰਕਾਰ ਵੱਲੋਂ ਬਹੁਤ ਬਿਹਤਰੀਨ ਉਪਰਾਲੇ ਕੀਤੇ ਜਾ ਰਹੇ ਹੈ ਔਰ ਗਿਆਰਾਂ ਬਾਰਾਂ ਹਜ਼ਾਰ ਦੇ ਕਰੀਬ ਲੋਕਾਂ ਨੂੰ ਬਚਾਇਆ ਜਾ ਚੁੱਕਾ ਹੈ ਔਰ ਘੱਟ ਤੋਂ ਘੱਟ ਪੰਜ ਹਜ਼ਾਰ ਲੋਕਾਂ ਨੂੰ ਜਿਨ੍ਹਾਂ ਦੇ ਘਰ ਡੁੱਬ ਗਏ ਉੱਥੋਂ ਬਾਹਰ ਕੱਢਿਆ ਜਾ ਚੁੱਕਾ ਹੈ ਸੇਫਲੀ। ਔਰ ਇਹ ਹੋਰ ਵੀ ਦੁੱਖ ਦੀ ਗੱਲ ਹੈ ਕਿ ਸਾਡਾ ਜਿਹੜਾ ਕਪੂਰਥਲਾ ਖਾਸ ਤੌਰ ਤੇ ਉੱਧਰ ਸੁਲਤਾਨਪੁਰ ਲੋਧੀ ਸਾਈਡ ਤੇ ਔਰ ਈਵਨ ਇੱਧਰ ਵੀ ਅਸੀਂ ਅੱਜ ਮਹੇੜੂ ਆਏ ਹਾਂ ਤੇ ਮੇਰੇ ਨਾਲ ਹਰਜੀ ਮਾਨ ਜੀ ਸਾਡੇ ਹਲਕਾ ਇੰਚਾਰਜ ਉਹ ਮੌਜੂਦ ਨੇ ਔਰ ਸਾਡੇ ਮਾਨਯੋਗ ਡੀਸੀ ਸਾਹਿਬ ਪੰਚਾਲ ਸਾਹਿਬ ਉਹ ਵੀ ਉਚੇਚੇ ਤੌਰ ਤੇ ਆਏ ਨੇ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਨੇ ਔਰ ਹੋਰ ਵੀ ਸਮੁੱਚੀ ਟੀਮ ਉਹਨਾਂ ਦੀ ਨਾਲ ਹੈ। ਔਰ ਸਾਡੀ ਇਹ ਅੱਜ ਕੋਸ਼ਿਸ਼ ਸੀ ਕਿ ਸਾਡੇ ਇਸ ਨਗਰ ਦੇ ਵਿੱਚ ਜੋ ਵੀ ਨੁਕਸਾਨ ਹੋਇਆ ਉਸ ਨੂੰ ਦੇਖਿਆ ਜਾਵੇ, ਉਸ ਨੂੰ ਇਵੈਲੂਏਟ ਕੀਤਾ ਜਾਵੇ ਤੇ ਉਹ ਅਸੀਂ ਸਾਰਾ ਆਪ ਦੇਖ ਲਿਆ ਤੇ ਜੋ ਵੀ ਸਮੱਸਿਆਵਾਂ ਨੇ ਉਹ ਸਰਪੰਚ ਸਾਹਿਬ ਨੇ, ਪੰਚਾਇਤ ਨੇ, ਸਾਰੇ ਸਾਥੀਆਂ ਨੇ ਸਾਨੂੰ ਦੱਸਤੀਆਂ ਤੇ ਜੋ ਵੀ ਕੋਈ ਅਨਾਜ ਦੀ ਪ੍ਰੋਬਲਮ ਹੈ, ਕੋਈ ਤਰਪਾਲਾਂ ਦੀ ਪ੍ਰੋਬਲਮ ਹੈ, ਕੋਈ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਪਈਆਂ ਉਹਨਾਂ ਦੀ ਸਮੱਸਿਆ, ਉਹ ਵੀ ਜਲਦੀ ਜਿਹੜਾ ਅਸੀਂ ਹੱਲ ਕਰਾਂਗੇ ਉਹਦੀ। ਔਰ ਬਾਕੀ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਗਿਰਦਾਵਰੀ ਦੇ ਹੁਕਮ ਜਿਹੜੇ ਉਹ ਦੇ ਦਿੱਤੇ ਗਏ ਆ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੁਸੀਂ ਦੇਖਿਆ ਹੋਣਾ ਕਿ ਲਗਾਤਾਰ ਉਹ ਵੀ ਦੌਰੇ ਕਰ ਰਹੇ ਨੇ। ਸੋ ਜਲਦ ਤੋਂ ਜਲਦ ਜਿਹੜਾ ਇਹ ਜਿਹੜੀ ਨੁਕਸਾਨ ਜਿਹੜਾ ਹੋਇਆ ਇਹਦੀ ਸਰਕਾਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਭਰਪਾਈ ਕਰਨ ਦੀ ਕੋਸ਼ਿਸ਼ ਕਰੇਗੀ।
ਐਮਪੀ ਸਾਹਿਬ, ਫਗਵਾੜੇ ਵਿੱਚ ਕੋਈ ਕਿਸ਼ਤੀ ਦਾ ਪ੍ਰਬੰਧ ਹੈ ਨਹੀਂ। ਪਹਿਲਾਂ ਇੱਕ ਪਈ ਹੁੰਦੀ ਸੀ ਬਹੁਤ ਪੁਰਾਣੀ, ਮਤਲਬ ਮੰਡੀ ਦੇ ਵਿੱਚ, ਉਸ ਤੋਂ ਬਾਅਦ ਕਿਸੇ ਲੋਕਾਂ ਨੇ ਨਹੀਂ ਦੇਖੀ। ਲੋਕ ਅੱਜ ਕੱਲ੍ਹ ਉਹ ਮੰਗ ਰਹੇ ਆ। ਤੁਸੀਂ ਇਹਦੇ ਸੰਬੰਧ।
ਆਹ ਦੇਖੋ, ਤੁਹਾਡੀ ਗੱਲ ਠੀਕ ਆ ਵੀ ਉਹ ਕਿਸ਼ਤੀ ਦੇਖੀ ਨਹੀਂ, ਕਿਸ਼ਤੀ ਦੀ ਜ਼ਰੂਰਤ ਵੀ ਨਹੀਂ ਪਈ ਅੱਜ ਤੱਕ।
ਹਾਂਜੀ।
ਸੋ ਅੱਜ ਜਿਹੜੇ ਹਾਲਾਤ ਬਣੇ ਆ ਇਹਦੇ ਜ਼ਰੂਰਤ ਵੀ ਆ। ਆਪਾਂ ਤਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਦੱਸਤਾ, ਆਪਾਂ ਕੋਸ਼ਿਸ਼ ਆਪਾਂ ਜਿਹੜੀ ਸਾਡੀ ਪੂਰੀ ਆ ਕਿ ਜਲਦ ਤੋਂ ਜਲਦ ਜਿਹੜਾ ਪ੍ਰਬੰਧ ਜਿਹੜਾ ਹੋ ਜਾਏ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਤੇ ਮਾਨਯੋਗ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅ, ਅਮਿਤ ਪੰਚਾਲ ਜੀ ਅੱਜ ਉਚੇਚੇ ਤੌਰ ਤੇ ਅ, ਜਿਹੜੇ ਸਾਡੇ ਪਿੰਡ ਮਹੇੜੂ ਆ ਵਿਖੇ ਆਏ ਆ, ਜਿੱਥੇ ਸਾਡੀ ਚਹੇੜੂ ਵਾਲੀ ਬੇਈ ਜਿਹੜੀ ਚਿੱਟੀ ਬੇਈ ਓਵਰਫਲੋ ਹੋਣ ਕਰਕੇ ਇੱਧਰਲੇ ਪਿੰਡ ਜਿਹੜੇ ਆ ਸਾਡੇ ਮਹੇੜੂ, ਮਾਧੋਪੁਰ ਤੇ ਭਾਖੜੀਆਣਾ, ਭਾਖੜੀਆਣੇ ਦੀ ਸਿਚੁਏਸ਼ਨ ਐਜ਼ ਆਫ ਇੰਨੀ ਮਾੜੀ ਹੈ ਕਿ ਉਹ ਇਸ ਵਕਤ ਲੌਕ ਹੋ ਚੁੱਕਿਆ ਕਿ ਪਾਣੀ ਕਰਕੇ ਅਸੀਂ ਉਹਦੇ ਅੰਦਰ ਵੀ ਨਹੀਂ ਜਾ ਸਕਦੇ। ਅਸੀਂ ਜਾਣਦੇ ਹਾਂ ਕਿ ਸਾਰੇ ਪੰਜਾਬ ਭਰ 'ਚ ਪ- ਜਿਹੜੀ ਇਹ ਬਰਸਾਤ ਦੀ ਜਿਹੜੀ ਮਾਰ ਪਈ ਹੈ, ਪਹਿਲੀ ਸੈਂਤੀ ਸਾਲ 'ਚ ਸਭ ਤੋਂ ਬੁਰੀ ਆਈ ਹੈ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਉਹਨਾਂ ਵੱਖ-ਵੱਖ ਏਰੀਆ ਦੇ ਵਿੱਚ ਆਪਣਾ ਰੈਸਕਿਊ ਕਾਰਜ ਚੱਲ ਰਹੇ ਨੇ, ਫਗਵਾੜੇ ਦੇ ਵਿੱਚ ਵੀ ਅ, ਅਸੀਂ ਪਰਮਾਤਮਾ ਦਾ ਸ਼ੁਕਰ ਵੀ ਮਨਾਉਂਦੇ ਸੀਗੇ ਕਿ ਚਲੋ ਫਗਵਾੜਾ ਉੱਚੀ ਥਾਂ ਹੈ, ਸਾਡੇ ਕੋਲ ਕੋਈ ਵੱਡਾ ਪਾਣੀ ਦਾ ਇੱਦਾਂ ਦਰਿਆ ਜਾਂ ਸਮੁੰਦਰ ਨਹੀਂ ਕੋਈ ਲੰਘ ਰਿਹਾ ਤੇ ਸਾਨੂੰ ਕੋਈ ਇੰਨੀ ਸਿਚੁਏਸ਼ਨ ਨਹੀਂ। ਪਰ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਨਿਰੰਤਰ ਬਾਰਿਸ਼ ਹੋਣ ਕਰਕੇ ਫਗਵਾੜੇ ਦੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਆਇਆ। ਅਸੀਂ ਕੱਲ੍ਹ ਪਿੰਡ ਵਾਧਾ, ਸੰਗਤਪੁਰ, ਰਾ- ਰਾਵਲਪਿੰਡੀ, ਸਾਰੇ ਪਿੰਡਾਂ, ਮੀਰਾਪੁਰ, ਗੁਜਰਾਤਾਂ, ਜਿੰਨੇ ਸਾਡੀ ਉੱਧਰਲੀ ਬੈਲਟ ਹੈ ਉਹਨਾਂ ਦੇ ਵਿੱਚ ਪਾਣੀ ਆਉਣ ਕਰਕੇ ਅਸੀਂ ਮੌਕੇ 'ਤੇ ਜਾ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਦੀ ਹਰ ਤਰੀਕੇ ਨਾਲ ਜੋ ਵੀ ਮੁਸੀਬਤ ਆ ਰਹੀ ਹੈ, ਜਿਸ ਤਰੀਕੇ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਸ ਨੂੰ ਅਸੀਂ ਮੁਹੱਈਆ ਕਰਾ ਰਹੇ ਹਾਂ। ਪ੍ਰਸ਼ਾਸਨ ਵੱਲੋਂ ਚੌਵੀ ਘੰਟੇ ਹਾਜ਼ਰ ਹੋ ਕੇ।
ਸਿਵਲ ਪ੍ਰਸ਼ਾਸਨ ਤੇ ਪੁਲਿਸ ਪੁਲਿਸ ਪ੍ਰਸ਼ਾਸਨ ਪੂਰਾ ਤਤਪਰ ਆਪਣੀ ਡਿਊਟੀ 'ਤੇ ਅਸੀਂ ਵੀ ਲੱਗੇ ਹੋਏ ਹਾਂ ਤੇ ਮੈਂ ਫਗਵਾੜੇ ਦੇ ਲੋਕਾਂ ਨੂੰ ਇਹ ਪੂਰਾ ਆਸ਼ਵਾਸਨ ਦਿਵਾਉਣਾ, ਕਿਸੇ ਤਰੀਕੇ ਦੀ ਵੀ ਕਦੇ ਵੀ ਲੋੜ ਪਵੇ, ਚੌਵੀ ਘੰਟੇ ਪੂਰਾ ਪ੍ਰਸ਼ਾਸਨ, ਅ, ਪੂਰੀ ਸਰਕਾਰ ਤੁਹਾਡੇ ਲਈ ਹਾਜ਼ਰ ਹੈ ਅਤੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਮੁਸੀਬਤ ਆਵੇ, ਉਹ ਜਦੇ ਵੀ ਸਾਡੇ ਨਾਲ ਆਪਣੇ ਸਰਪੰਚ ਸਾਹਿਬ ਥਰੂ, ਕਿਸੇ ਵੀ ਥਰੂ, ਮੋਹਤਬਰ ਸੱਜਣ ਦੇ ਥਰੂ ਸਾਡੇ ਨਾਲ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਪਹੁੰਚਦੀ ਕਰ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਪਿਛਲੇ ਕੁਝ ਸਮੇਂ ਤੋਂ ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਕਰਕੇ ਹੜ੍ਹ ਦੀ ਸਥਿਤੀ ਪੈਦਾ ਹੋਈ ਹੈ। ਇਸੇ ਸੰਬੰਧ ਦੇ ਵਿੱਚ ਫਗਵਾੜਾ ਦੇ ਵਿੱਚ ਵੀ, ਕਿਉਂਕਿ ਕੱਲ੍ਹ ਔਰ ਪਰਸੋਂ ਬਹੁਤ ਬਾਰਿਸ਼ ਪਈ ਸੀਗੀ ਔਰ ਬਹੁਤ ਹੀ ਤੇਜ਼ ਬਾਰਿਸ਼ ਹੋਣ ਕਰਕੇ ਕੁਝ ਸਾਡੀ ਜੋ ਡਰੇਨਸ ਹੈਗੀਆਂ ਨੇ ਉਹ ਵੀ ਓਵਰਫਲੋ ਹੋਈਆਂ, ਜਿਸ ਕਰਕੇ ਜੋ ਫਗਵਾੜਾ ਦੇ ਵਿੱਚ ਕੁਝ ਏਰੀਆਜ਼ ਇਹੋ ਜਿਹੇ ਨੇ ਜੋ ਕਿ ਨੀਵੇਂ ਸੀਗੇ, ਉੱਥੇ ਵਿੱਚ ਵੀ ਪਾ ਉੱਥੇ ਵੀ ਪਾਣੀ ਆ ਗਿਆ ਸੀਗਾ। ਉਹਨੂੰ ਹੀ ਦੇਖਦੇ ਹੋਏ ਅੱਜ ਮਾਨਯੋਗ ਐਮਪੀ ਸਾਹਿਬ ਦੇ ਨਾਲ, ਹਰਨੂਰ ਜੀ ਦੇ ਨਾਲ, ਸਰਪੰਚ ਸਾਹਿਬ ਵੀ ਹੈ, ਬਾਕੀ ਵੀ ਮੇਰੇ ਸਾਰੇ ਅਫਸਰ ਸਾਹਿਬਾਨ ਇੱਥੇ ਮੌਜੂਦ ਨੇ। ਅਸੀਂ ਇੱਥੇ ਮੌਕੇ ਦਾ ਜਾਇਜ਼ਾ ਲੈਣ ਆਏ ਸੀਗੇ। ਪਿੰਡ ਦੇ ਵਸਨੀਕਾਂ ਨਾਲ, ਮਾਨਯੋਗ ਜੋ ਸਰਪੰਚ ਸਾਹਿਬ ਨੇ ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਹੈ। ਉਹਨਾਂ ਦੀ ਕੁਛ ਕੁਛ ਉਹਨਾਂ ਨੇ ਸਾਨੂੰ ਜ਼ਰੂਰਤਾਂ ਦੱਸੀਆਂ, ਉਹ ਇਮੀਡੀਏਟਲੀ ਅਸੀਂ ਫੌਰੀ ਤੌਰ 'ਤੇ ਉਹਨਾਂ ਦਾ ਹੱਲ ਕਰਾਂਗੇ। ਔਰ ਮੈਂ ਇਹੀ ਭਰੋਸਾ ਦਿਵਾਵਾਂਗਾ ਕਿ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਹਰ ਸੰਭਵ ਜੋ ਉਪਰਾਲੇ ਉਹ ਕੀਤੇ ਜਾ ਰਹੇ ਨੇ, ਅਸੀਂ ਚੌਵੀ ਘੰਟੇ ਅਲਰਟ ਨੇ ਔਰ ਹਰ ਸੰਭਵ ਜੋ ਵੀ ਮਦਦ ਦਿੱਤੀ ਜਾ ਸਕਦੀ ਹੈ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਅਸੀਂ ਦੇ ਰਹੇ ਹਾਂ ਜੀ।
ਸਰ, ਅੱਜ ਮਹੇੜੂ ਪਿੰਡ ਦੇ ਵਿੱਚ ਆਏ, ਕੀ ਮਤਲਬ ਕਹਿਣਾ ਚਾਹੁੰਦੇ ਹੋ?
ਫਗਵਾੜਾ ਅ, ਦੇ ਵਿੱਚ ਕੁਝ ਉੱਨੀ ਪਿੰਡਾਂ ਦੇ ਵਿੱਚ ਮਾਰ ਹੋਈ ਹੈ ਮਾਰ ਹੋਈ ਹੈ ਜੀ ਪਾਣੀ ਦੀ। ਬਰਸਾਤੀ ਪਾਣੀ ਹੈ, ਕੁਝ ਡਰੇਨ ਓਵਰਫਲੋ ਹੋਈਆਂ ਨੇ ਜੀ। ਰਾਵਲਪਿੰਡੀ, ਨਰੂਲ, ਹੁਣ ਮਹੇੜੂ ਸਾਈਡ ਆਏ ਆ, ਇੱਥੇ ਸਥਿਤੀ ਦਾ ਜਾਇਜ਼ਾ ਲੈ ਲਿਆ। ਕੁੱਲ ਓਵਰਆਲ ਸਬ ਡਿਵੀਜ਼ਨ ਵਿੱਚ ਅਮ, ਨੱਬੇ ਘਰ ਨੇ ਜਿਹੜੇ ਡੈਮੇਜ ਹੋਏ ਨੇ ਜਾਂ ਫੁੱਲੀ ਡੈਮੇਜ ਹੋਏ ਨੇ। ਅਸੈਸਮੈਂਟ ਕੀਤੀ ਜਾ ਰਹੀ ਹੈ ਜੀ। ਅ, ਸਰਕਾਰ ਪੂਰੀ ਤਤਪਰ ਹੈ ਅ, ਇਹਨਾਂ ਦੀ ਹੈਲਪ ਕਰਨ ਲਈ ਤੇ ਕੰਪਨਸੇਸ਼ਨ ਵੀ ਪੂਰੀ ਦਿੱਤੀ ਜਾਏਗੀ ਤੇ ਬਾਕੀ ਸਥਿਤੀ ਅ, ਦਾਅਵੇ ਨਾਲ ਕਿਹਾ ਜਾ ਸਕਦਾ ਹੈ ਕਿ ਅੰਡਰ ਕੰਟਰੋਲ ਹੈ ਜੀ।
ਕੋਈ ਸਰ, ਬਾੜ੍ਹ ਪੀੜਤਾਂ ਨੂੰ ਵਗੈਰਾ ਜਿਹੜਾ ਇਹਨਾਂ ਦੇ
ਜੀ, ਰਾਸ਼ਨ, ਡਰਾਈ ਰਾਸ਼ਨ, ਤਰਪਾਲ ਵਗੈਰਾ ਬਿਲਕੁਲ ਅ, ਉਹਨਾਂ ਨੂੰ ਅ, ਮੌਕੇ ਤੇ ਪਹੁੰਚਾਈ ਜਾ ਰਹੀ ਹੈ ਤੇ ਜਿਹੜੇ ਕੋਈ ਨੀਵੀਂ ਥਾਵਾਂ ਤੇ ਬੈਠੇ ਨੇ, ਉਹਨਾਂ ਨੂੰ ਉੱਪਰ ਸੇਫ ਥਾਵਾਂ ਤੇ ਵੀ ਪਹੁੰਚਾਇਆ ਜਾ ਰਿਹਾ ਹੈ।
ਜਿਨ੍ਹਾਂ ਨੂੰ ਸਰ ਮਦਦ ਦੀ ਲੋੜ ਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਨੰਬਰ ਵਗੈਰਾ ਕੋਈ?
ਹਾਂਜੀ ਜੀ, ਹੈਲਪਲਾਈਨ ਨੰਬਰ ਹੈਗਾ ਜੀ ਸਾਡਾ, ਉਹਦੇ ਤੇ ਲ- ਲਗਾਤਾਰ ਕਾਲਾਂ ਆ ਰਹੀਆਂ ਤੇ ਜੋ ਜੋ ਰਿਕੁਆਇਰਮੈਂਟ ਹੈ ਉਹਨਾਂ ਨੂੰ ਵਿਦਇਨ ਟਾਈਮ ਫਰੇਮ ਉਹਨਾਂ ਨੂੰ ਡਰਾਈ ਰਾਸ਼ਨ ਹੋ ਗਿਆ, ਤਰਪਾਲਾਂ ਹੋ ਗਈਆਂ, ਹੋਰ ਲੋੜਵੰਦ ਚੀਜ਼ਾਂ ਹੋ ਗਈਆਂ, ਅ, ਜਿੱਦਾਂ ਹਾਈਜੀਨ ਪੈਡਸ ਵਗੈਰਾ, ਉਹ ਪਹੁੰਚਦੇ ਕੀਤੇ ਜਾ ਰਹੇ ਨੇ ਜੀ।
ਸੁਰਿੰਦਰ ਸਿੰਘ।
ਕਿਹੜੇ ਪਿੰਡ ਦੇ ਕਿਹੜੇ ਪਿੰਡ ਤੋਂ?
ਆਪਾਂ ਖਜੂਰਲੇ ਪਿੰਡ ਤੋਂ।
ਅੱਜ ਕੀ ਮਾਮਲਾ ਜਿਹੜਾ ਪਾਣੀ ਦੀ ਮਾਰ ਪਈ ਆ?
ਭਾਈ, ਬਹੁਤ ਜ਼ਿਆਦਾ ਪਿੱਛੋਂ ਪਾਣੀ ਜ਼ਿਆਦਾ ਛੱਡਿਆ ਗਿਆ ਆ ਤੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਆ ਤੇ ਦੋ ਤਿੰਨ ਦਿਨ ਤੋਂ ਸਾਰੇ ਪਿੰਡ ਆਲੇ ਦੁਆਲੇ ਸਾਰੇ ਡੁੱਬੇ ਪਏ ਆ ਸਾਡੇ ਸਾਰੇ ਹੀ।
ਕਿੰਨੇ ਕੁ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ?
ਤਕਰੀਬਨ ਭਾਈ ਤੋਂ ਹੁਸ਼ਿਆਰਪੁਰ ਤੋਂ ਲੈ ਕੇ ਇੱਧਰ ਤੱਕ ਕਾਫੀ ਜਿੰਨੇ ਪਿੰਡ ਆਉਂਦੇ, ਘੱਟੋ ਘੱਟ ਸੌ ਪਿੰਡ ਹੋਊਗਾ, ਜਾਣੀ ਕਿ ਲਾਓ ਤੋਂ ਵੱਧ, ਜਾਣੀ ਕਿ ਲਾ ਲਓ, ਐ ਡੁੱਬੇ ਪਏ ਆ ਸਾਰੇ ਤੇ ਸਾਰਿਆਂ ਨੂੰ ਮਾਲ ਡੰਗਰ ਦੀ ਹਰੇਕ ਚੀਜ਼ ਦਾ ਬੁਰਾ ਹਾਲ ਹੋਇਆ ਪਿਆ ਸਾਰਾ ਹੀ।
ਪ੍ਰਸ਼ਾਸਨ ਕੋਲ।
ਹਾਂਜੀ।
ਜਿੱਦਾਂ ਹੁਣ ਪ੍ਰਸ਼ਾਸਨਿਕ ਅਧਿਕਾਰੀ ਆਏ ਆ, ਦੌਰਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ?
ਕੀ ਆਪਣਾ
ਇਹਨਾਂ ਨੂੰ ਮੰਗ ਭਾਜੀ ਇਹੀ ਆ ਵੀ ਥੋੜਾ ਜਿਹੜਾ ਹੁਣ ਨੁਕਸਾਨ ਹੋ ਗਿਆ ਆ ਫਸਲ ਫਾੜੀ ਦੇ ਸਾਰ ਚੀਜ਼ ਤੇ, ਉਹ ਚੀਜ਼ ਦਾ ਥੋੜਾ ਜਿਹਾ ਕਰਨਾ ਚਾਹੀਦਾ। ਬਾਕੀ ਜੇ ਕੋਈ ਪਰਿਵਾਰ ਦਾ ਕਿਸੇ ਦਾ ਘਰ ਪਰਿਵਾਰ ਯਾਨੀ ਕਿ ਲਾ ਲਓ ਇੱਧਰ ਉੱਧਰ ਹੋਇਆ, ਯਾਨੀ ਕਿ ਉਹਨਾਂ ਦਾ ਥੋੜਾ ਕਰਨਾ ਚਾਹੀਦਾ ਜੀ।
ਇਹ ਪਿੰਡ ਮਹੇੜੂ ਦੇ ਵਿੱਚ ਆ ਆਪਾਂ, ਮਹੇੜੂ ਪਿੰਡ 'ਚ ਕਿੰਨਾ ਕੁ ਤਕਰੀਬਨ ਨੁਕਸਾਨ ਤੁਹਾਨੂੰ ਲੱਗਦਾ ਵੀ ਹੋ ਗਿਆ?
ਮਹੇੜੂ ਪਿੰਡ ਦੇ ਵੀ ਬਾਹਰਲੀ ਸਾਈਡ ਦੇ ਸਾਰੇ ਪਾਸੇ ਜਾਣੀ ਕਿ ਪਾਣੀ ਫੈਲਿਆ ਹੋਇਆ ਹੈ ਜੀ। ਪਿੰਡ ਹੀ ਹੈ ਕਿਸੇ ਸੈਂਟਰ 'ਚ ਬਚਿਆ ਜਿਹੜਾ ਹੈਗਾ, ਬਾਕੀ ਫਸਲਾਂ ਦਾ ਸਾਰੀਆਂ ਚੀਜ਼ਾਂ ਦਾ ਨੁਕਸਾਨ ਹੋ ਚੁੱਕਾ ਹੈ ਜੀ।
ਹਾਂ, ਸੁਰਿੰਦਰਪਾਲ ਸਿੰਘ, ਪਿੰਡ ਪਿੰਡ ਮਹੇੜੂ।
ਸਰ, ਇੱਕ ਜਿਹੜਾ ਮੀਂਹ ਦਾ ਪਾਣੀ ਆਇਆ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮ- ਮੀਂਹ ਦੇ ਪਾਣੀ ਨਾਲ ਸਾਡੇ ਜਿਹੜੇ ਲੋ ਲਾਈਂਗ ਏਰੀਆ ਸੀਗੇ ਮਹੇੜੂ ਦੇ, ਉਹਨਾਂ 'ਚ ਕਾਫੀ ਜਿਹੜੀ ਫਸਲ ਹੈ ਉਹ ਡੁੱਬ ਚੁੱਕੀ ਹੈ, ਉਹਦਾ ਨੁਕਸਾਨ ਹੋ ਰਿਹਾ। ਤੇ ਬ- ਬ- ਬਈ ਜਿਹੜੀ ਹੈ ਓਵਰਫਲੋ ਹੋਣ ਨਾਲ ਤੇ ਨਾਲ ਲੋਕਲ ਜਿਹੜਾ ਬਹੁਤ ਬਾਰਿਸ਼ ਪਈ ਹੈ, ਉਹਦੇ ਕਰਕੇ ਕਾਫੀ ਪਾਣੀ ਆ ਰਿਹਾ।
ਡੀਸੀ ਸਾਹਿਬ ਵਗੈਰਾ ਸਾਰੇ ਇਹਦੇ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਅੱਜ ਡੀ ਸਾਹਿਬ ਹਾਂ, ਡੀ ਸਾਹਿਬ ਤੇ ਸ- ਚੱਬੇਵਾਲ ਸਾਹਿਬ ਤੇ ਰੱਜੀ ਮਾਨ ਜੀ ਸਾਰੇ ਸਾਡੇ ਨਾਲ ਇੱਥੇ ਆਏ ਆ ਜੀ ਦੇਖਣ, ਸਰਵੇ ਕਰਨ। ਅਸੀਂ ਕਹਿੰਦੇ ਆ ਕਿ ਸਾਨੂੰ ਇਹਨਾਂ ਦਾ ਵਾਜਬ ਜਿਹੜਾ ਮੁਆਵਜ਼ਾ ਹੈ ਨਾ ਜ਼ਿਮੀਂਦਾਰਾਂ ਨੂੰ ਮਿਲਣਾ ਚਾਹੀਦਾ ਆ। ਕੁਝ ਘਰ ਵੀ ਸਾਡੇ ਡਿੱਗੇ ਆ, ਉਹਨਾਂ ਲਈ ਵੀ ਅਸੀਂ ਕਹਾਂਗੇ ਕਿ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ।
ਸਰ, ਲਗਭਗ ਘਰ ਕਿੰਨੇ ਕੁ ਡਿੱਗੇ ਇੱਥੇ?
ਚਾਰ ਪੰਜ ਦੇ ਸੁਣਿਆ ਜੀ ਛੱਤਾਂ ਤੇ ਉਹ ਜਿਹੜੇ ਡਿੱਗੇ ਆ।